ਕੈਂਚੀ ਨਹੀਂ ਮੇਰੇ ਸਿਰਹਾਣੇ ਪਈ ਫੜਾਈ।
ਛੱਡਿਆ ਹੁੰਦਾ, ਕਿੰਨੇ ਵਜੇ ਲੈ ਕੇ ਆਉਣਾ ਉਹਨੂੰ?
ਹੁਣ 6 ਵਜੇ, 6:30, 6:15 ਲੈ ਕੇ ਆਉਣਾ। ਹੁਣ ਲੇਟ ਗਿਆ ਹਨਾ ਉਹ। ਹੁਣ ਕਿੱਥੇ ਚੱਲਾ ਤੂੰ?
ਦੁਕਾਨ ਤੇ।
ਅੱਛਾ ਅੱਛਾ।
क्या हुआ?
ਕੁਛ ਨਹੀਂ ਜੀ, ਚੱਲ ਜਾ, ਕੋਈ ਨਹੀਂ। ਕਈ ਮੇਰੀਆਂ ਭੈਣਾਂ ਦੀ ਸ਼ਿਕਾਇਤ ਆਉਂਦੀ ਆ ਕਿ ਜਦੋਂ ਅਸੀਂ ਵਲ ਪਾਉਂਦੇ ਆ, ਪਲੇਟਾਂ ਪਾਉਂਦੇ ਆ ਤੇ ਪੂਰੇ ਪੌਂਚੇ ਵੀ ਰੈਡੀ ਕਰ ਲੈਂਦੇ ਆ ਸਲਵਾਰ ਦੇ, ਸਾਡੀਆਂ ਜਿਹੜੇ ਪੱਲਾ ਆ ਪੌਂਚਿਆਂ ਦੇ ਉੱਪਰ ਡਿੱਗਦਾ ਆ। ਠੀਕ ਆ ਜੀ। ਅਗਰ ਆਪਾਂ ਨੇ ਨਹੀਂ ਕਟਾਈ ਪਾਈ ਹੋਊਗੀ, ਫੇਰ ਹੀ ਇਹ ਡਿੱਗਣਾ ਆ। ਆਪਾਂ ਨੇ ਨਾ ਇਸ ਤਰ੍ਹਾਂ ਇਹਨੂੰ ਰੱਖ ਲੈਣਾ ਪੱਲੇ ਨੂੰ, ਜਿਹੜਾ ਅਸੀਂ ਕੁੰਦਿਆਂ ਦੇ ਨਾਲ ਅਟੈਚ ਕੀਤਾ ਆ, ਇੱਦਾਂ ਰੱਖ ਲੈਣਾ। ਠੀਕ ਆ ਜੀ। ਇਹ ਰੱਖਣ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਰੱਖ ਲੈਣਾ। ਇਹਦਾ ਸੈੱਟ ਕਰਨ ਤੋਂ ਬਾਅਦ ਆਪਾਂ ਨੇ ਇੱਥੇ 1 ਇੰਚ ਦੀ ਕਾਟ ਪਾਉਣੀ ਆ। 1 ਇੰਚ ਦਾ ਨਿਸ਼ਾਨ ਲਗਾ ਕੇ ਇਹਨੂੰ ਇੱਦਾਂ ਉੱਪਰ ਨੂੰ ਤਿਰਛੀ ਕਾਟ ਪਾ ਦੇਣੀ ਆ ਇਸ ਤਰੀਕੇ ਨਾਲ। ਠੀਕ ਹੈ ਜੀ। ਪੂਰੀ ਨਹੀਂ ਆਪਾਂ ਇਹਨੂੰ ਪਾਉਣਾ ਹੈਗਾ, ਇੱਦਾਂ ਪੂਰੀ ਨਹੀਂ ਕੱਟਣਾ ਹੈਗਾ ਪੱਲੇ ਨੂੰ, ਫਿਰ ਸਲਵਾਰ 'ਚ ਪ੍ਰੋਬਲਮ ਆਊਗੀ। ਆਪਾਂ ਨੇ ਇੱਦਾਂ ਹੀ ਰੱਖਣਾ ਇਹਨੂੰ। ਠੀਕ ਆ। ਇੱਥੇ ਇੱਕ ਆਪਾਂ ਨੇ ਇੱਦਾਂ ਕਾਟ ਪਾ ਦੇਣੀ ਹੈ ਇੱਦਾਂ ਤਿਰਛੀ। ਇੱਦਾਂ ਜਦੋਂ ਆਪਾਂ ਕਟਾਈ ਪਾ ਦੇਣੀ ਆ ਨਾ, ਤੇ ਸਾਡੀ ਜਿਹੜੀ ਸਲਵਾਰ ਆ ਉਹ ਨਹੀਂ ਡਿੱਗਣੀ ਹੈਗੀ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਪਾਉਣਾ ਆ। ਜ਼ਿਆਦਾ ਨਹੀਂ ਆਪਾਂ ਡੂੰਘਾਈ ਦੇ ਕੇ ਪਾਉਣੀ ਹੈਗੀ, 1 ਜਾਂ 1.5 ਬਸ ਇੰਨਾ ਹੀ ਪਾਉਣਾ ਆ ਆਪਾਂ, 2-3 ਨਹੀਂ ਕਰਨੇ ਹੈਗੇ ਇੱਥੇ। ਜੇ ਆਪਾਂ ਜ਼ਿਆਦਾ ਕਟਾਈ ਪਾ ਦਿੱਤੀ ਤਾਂ ਫਿਰ ਸਲਵਾਰ 'ਚ ਖਰਾਬੀ ਆਊਗੀ। ਠੀਕ ਹੈ ਜੀ। ਆਪਾਂ ਨੇ ਸਿਰਫ ਇੰਨੀ ਹੀ ਕਾਟ ਪਾਉਣੀ ਆ। ਇਹ ਕਾਟ ਪਾਉਣ ਦੇ ਨਾਲ ਸਾਡੀ ਜਿਹੜੀ ਇਹ ਸਲਵਾਰ ਦੇ ਪੱਲਾ ਆ, ਉਹ ਪੌਂਚਿਆਂ ਤੇ, ਜਿਹੜੇ ਆਪਾਂ ਪੌਂਚੇ ਬਣਾਉਣੇ ਆ, ਉਹਨਾਂ ਦੇ ਉੱਪਰ ਡਿੱਗੂਗਾ ਨਹੀਂ। ਠੀਕ ਹੈ ਜੀ। 1 ਇੰਚ ਦੀ ਆਪਾਂ ਨੇ ਪਾਈ ਆ। ਇਹਨੂੰ ਆਪਾਂ ਸਕੇਲ ਦੀ ਮਦਦ ਦੇ ਨਾਲ ਇੱਦਾਂ ਬਣਾ ਦੇਣਾ। ਇੱਦਾਂ ਹੀ ਕਾਟ ਪਾਣੀ ਆ। ਇਹ ਜਦੋਂ ਆਪਾਂ ਕਾਟ ਪਾ ਦਿੰਦੇ ਹਾਂ, ਫਿਰ ਸਾਡਾ ਪੱਲਾ ਨਹੀਂ ਡਿੱਗੂਗਾ ਪੌਂਚਿਆਂ ਦੇ ਉੱਪਰ। ਹੁਣ ਆਪਾਂ ਨੇ ਪਾਉਣੀ ਆ ਪਲੇਟਸ। ਠੀਕ ਹੈ ਜੀ। ਪਹਿਲਾਂ ਆਪਾਂ ਨੇ ਬੈਕ ਸਾਈਡ ਦੀਆਂ ਦੋਨੇ ਪਲੇਟਸ ਪਾਉਣੀਆਂ ਆ। ਇਹਦੇ ਨਾਲ ਹੀ ਆਪਾਂ ਹਾਫ ਇੰਚ ਜਿਹੜੀ ਆ ਬੈਲਟ ਆ, ਉਹ ਅਟੈਚ ਕਰਨੀ ਆ। ਪਲੇਟਾਂ ਆਪਾਂ 8 ਜਾਂ 8.5 ਇੰਚ ਦੇ ਵਿੱਚ ਹੀ ਪਾਉਣੀਆਂ ਹੁੰਦੀਆਂ ਆ। ਜੇ ਆਪਾਂ ਅਗਰ 8.5 ਤੋਂ ਬਾਹਰ ਪਲੇਟਾਂ ਪਾਈਏ ਤੇ ਫਿਰ ਜਿਹੜੀ ਸਾਡੀ ਸਲਵਾਰ ਆ, ਉਹ ਘੁੰਮਣ ਲੱਗ ਜੂਗੀ। ਵਲ ਜਿਹੜੇ ਆ ਉਹ ਆਲੇ ਦੁਆਲੇ ਘੁੰਮੂਗੇ ਤੇ ਬੈਕ ਵਾਲੀ ਸਿਲਾਈ ਜਿਹੜੀ ਹੁੰਦੀ ਆ, ਉਹ ਅੱਗੇ ਨੂੰ ਆਉਣ ਲੱਗ ਜਾਂਦੀ ਆ। ਆਪਾਂ ਇਸ ਕਰਕੇ 8.5 ਜਾਂ 8 ਦੇ ਅੰਦਰ ਹੀ ਆਪਾਂ ਨੇ ਪਲੇਟਾਂ ਜਿਹੜੀਆਂ ਰੱਖਣੀਆਂ ਹੈਗੀਆਂ ਆ।
ਜ਼ਿਆਦਾ ਆਪਾਂ ਪਲੇਟਾਂ ਨਹੀਂ ਇਹਦੀਆਂ ਵੱਧ ਨਹੀਂ ਪਾਉਣੀਆਂ ਹੈਗੀਆਂ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਪਲੇਟਾਂ ਜਦੋਂ ਆਪਾਂ ਪਾਉਂਦੇ ਹੁੰਦੇ ਹਾਂ, ਸਲਵਾਰ ਦੇ ਵਲ ਪਾਉਂਦੇ ਹੁੰਦੇ ਹਾਂ, ਆਪਾਂ ਸੂਈ ਜਿਹੜੀ ਹੈ ਗਿਣ ਕੇ ਛੱਡ ਲਈਦੀ ਆ ਕਿ ਇੰਨੀ ਆਪਾਂ ਸੂਈ ਛੱਡ ਕੇ ਵਲ ਪਾਉਣੀ ਆ। ਇੱਦਾਂ ਪਲੇਟਾਂ ਬਹੁਤ ਸੋਹਣੀਆਂ ਪੈਂਦੀਆਂ, ਇੱਕੋ ਸਾਰ ਪੈਂਦੀਆਂ ਆ ਸਲਵਾਰ ਦੇ ਵਿੱਚ। ਹੁਣ ਆਪਾਂ ਨੇ ਇੱਥੇ ਹਾਫ ਜਿਹੜੀ ਬੈਲਟ ਆ ਉਹ ਅਟੈਚ ਕਰਨੀ। ਆਪਾਂ ਆਹ ਵਾਲਾ ਪਾਸਾ ਰੱਖਣਾ ਆ, ਚਿੜੀ ਵਾਲਾ ਪਾਸਾ ਇੱਦਾਂ ਨਹੀਂ ਰੱਖਣਾ ਹੈਗਾ। ਇਹ ਆਪਾਂ ਨੇ ਰੱਖਣਾ ਫਰੰਟ ਵਾਲੀਆਂ ਪਲੇਟਾਂ ਦੇ ਵਿੱਚ, ਠੀਕ ਆ। ਆਪਾਂ ਨੇ ਰੱਖਣਾ ਆਹ ਵਾਲਾ ਪਾਸਾ। ਸਲਵਾਰ ਸਾਡੀ ਨੀਚੇ ਸਿੱਧੀ ਆਊਗੀ, ਉੱਪਰਲੀ ਸਾਈਡ ਸਾਡੀ ਆ ਬੈਲਟ ਆਊਗੀ ਇੱਦਾਂ। ਬੈਲਟ ਉੱਪਰਲੀ ਸਾਈਡ ਪੁੱਠੀ ਆਊਗੀ, ਸਿੱਧੇ ਨਾਲ ਸਿੱਧਾ ਪਾਸਾ ਆਪਾਂ ਮਿਲਾਉਣਾ ਹੈਗਾ ਆ। ਇਸ ਤਰ੍ਹਾਂ ਆਪਾਂ ਨੇ ਹਾਫ ਜਿਹੜੀ ਆ ਬੈਲਟ ਉਹ ਜੋੜ ਲੈਣੀ ਆ, ਠੀਕ ਆ ਜੀ। ਹੁਣ ਆਪਾਂ ਨੇ ਫਰੰਟ ਤੋਂ ਪਲੇਟਾਂ ਪਾਉਣੀਆਂ ਸ਼ੁਰੂ ਕਰਨੀਆਂ। ਐਦਾਂ ਕਟਾਈ ਆ ਜੂਗੀ ਸਾਡੀ ਜਿਹੜੀ ਆਪਾਂ ਪੱਲੇ ਨੂੰ ਪਾਈ ਆ, ਠੀਕ ਹੈ। ਜਦੋਂ ਫਿਰ ਆਪਾਂ ਇੱਥੇ ਵਲ ਪਾਉਣਾ ਆ ਤੇ ਇਹ ਉੱਪਰਲੀ ਸਾਈਡ ਰਹਿ ਜਾਊਗਾ ਤੇ ਪੌਂਚਿਆਂ ਤੋਂ ਸਾਡਾ ਜਿਹੜਾ ਕੱਪੜਾ ਉਹ ਡਿੱਗਣਾ ਨਹੀਂ ਹੈਗਾ ਥੱਲੇ ਨੂੰ, ਪੌਂਚਿਆਂ ਤੇ ਨਹੀਂ ਡਿੱਗਣਾ ਹੈਗਾ। ਹੁਣ ਆਪਾਂ ਨੇ ਪਲੇਟਾਂ ਪਾਉਣੀਆਂ। ਪਲੇਟਾਂ ਪਾਉਣ ਤੋਂ ਪਹਿਲਾਂ ਆਪਾਂ ਨੇ ਇੱਥੇ 1 ਜਾਂ 1.5 ਇੰਚ ਜਿਹੜਾ ਕੱਪੜਾ ਉਹ ਛੱਡ ਕੇ ਫੇਰ ਹੀ ਆਪਾਂ ਜਿਹੜੀਆਂ ਪਲੇਟ ਇਹਦੇ ਵਿੱਚ ਪਾਉਣੀਆਂ ਆ। ਲਾਈਵ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਆ ਕਰੋ।